ਸਤਿ ਸ੍ਰੀ ਅਕਾਲ। ਪੰਜਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਮਿੱਟੀ ਧੰਨਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਨਿਹਾਲ। ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਚੰਡੀਗੜ੍ਹ ਪੰਜਾਬ ਦਾ। ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਇੱਥੇ ਰੱਖ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਕਰਾ ਬਈ। ਲਾਈਵ ਤਸਵੀਰਾਂ ਦਿਖਾਤੀਆਂ ਤੁਹਾਨੂੰ। ਨੌਜਵਾਨਾਂ ਦਾ ਠਾਠਾਂ ਮਾਰਦਾ। ਸਾਥੀਓ,
ਨੌਜਵਾਨ ਦਾਖਲ।
ਪੰਜਾਬ ਯੂਨੀਵਰਸਿਟੀ।
ਮੁਰਦਾਬਾਦ, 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 ਮੁਰਦਾਬਾਦ।
ਤੁਸੀਂ ਇਸ ਯੂਨੀਵਰਸਿਟੀ ਦੀ ਨੁਮਾਇੰਦਗੀ ਕਿਉਂ ਨਹੀਂ ਕੀਤੀ ਤੁਸੀਂ? ਜਿੱਥੇ ਕੇਂਦਰ ਇਸ ਚੀਜ਼ ਦਾ ਜ਼ਿੰਮੇਵਾਰ ਹੈ, ਤੁਸੀਂ ਇਸ ਯੂਨੀਵਰਸਿਟੀ ਦੇ ਪੁੱਤ ਹੋ ਕੇ ਵੀ ਤੁਸੀਂ ਵੀ ਵਿਰੋਧੀਆਂ ਦੇ ਵਿੱਚ ਖੜ੍ਹ ਕੇ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਆ। ਸਟੂਡੈਂਟ ਪੋਲਿਟਿਕਸ ਕਰਦੇ ਆ, ਤੁਹਾਡਾ ਖੂਨ ਡੁੱਲਿਆ ਹੋਵੇ ਕਿਸੇ ਦਾ ਕੰਟੀਨ ਦੇ ਕੋਲ, ਕਿਸੇ ਦਾ ਚੌਂਕ ਦੇ ਕੋਲ, ਕਿਸੇ ਦਾ ਅਕੈਡਮਿਕ ਬਲਾਕ ਦੇ ਕੋਲ। ਹੁਣ ਕਿੱਥੇ ਆ ਤੁਸੀਂ? ਤੁਹਾਡਾ ਕੰਮ ਖਤਮ ਹੋ ਗਿਆ, ਮਤਲਬ ਬਸ ਯੂਨੀਵਰਸਿਟੀ ਖਤਮ। ਵਪਾਰੀਕਰਨ ਕਰਨ ਲੱਗੇ ਨੇ, ਵਪਾਰੀਕਰਨ ਤੁਹਾਡੀ ਐਜੂਕੇਸ਼ਨ ਦਾ। ਜਿਹੜੇ ਬੱਚੇ ਗਰੀਬ ਘਰਾਂ ਚੋਂ ਆਉਂਦੇ ਨੇ, ਜਿਹੜੇ ਬੱਚੇ ਆਪਣੀ ਕਾਬਲੀਅਤ ਨਾਲ ਇੱਥੇ ਆਉਂਦੇ ਨੇ, ਉਹ ਬਹੁਤ ਗਰੀਬ ਘਰਾਂ ਦੇ ਵਿੱਚੋਂ ਸਸਤੇ ਪੈਸਿਆਂ ਦੇ ਵਿੱਚ ਡਿਗਰੀ ਕਰ ਜਾਂਦੇ ਨੇ। ਕਿੱਥੇ ਜਾਣ ਉਹ, ਕਿੱਥੇ ਜਾਣ? ਵਪਾਰੀਕਰਨ ਹੋ ਰਿਹਾ। ਪਹਿਲਾਂ ਇਹਨੂੰ ਮਾਰਨ ਵਾਸਤੇ ਆਹ ਬਾਰਡਰ ਤੇ ਯੂਨੀਵਰਸਿਟੀਆਂ ਬਣਾਤੀਆਂ, ਕਾਲਜ ਲੈਵਲ ਦੀਆਂ ਬਿਲਡਿੰਗ ਸਟਰਕਚਰ ਨੂੰ ਯੂਨੀਵਰਸਿਟੀਆਂ ਬਣਾਤੀਆਂ ਸਕੀਮਾਂ ਦੇ ਤਹਿਤ। ਹੁਣ ਇਹਦਾ ਵਪਾਰੀ ਕਰਨ ਲੱਗੇ ਵੇ ਆ। ਕਿਉਂ? ਤੁਹਾਤੋਂ ਇਹਨਾਂ ਨੇ ਤੁਹਾਡਾ ਤੀਜਾ ਨੇਤਰ ਵਿੱਦਿਆ ਖੋਹਣੀ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਬੇਨਤੀ ਹੈ, ਜਦੋਂ ਤੱਕ ਤੁਹਾਡੀਆਂ ਸੈਨੇਟ ਚੋਣਾਂ ਦਾ ਸ਼ਡਿਊਲ ਤੁਹਾਡੇ ਸਾਹਮਣੇ ਨਹੀਂ ਆ ਜਾਂਦਾ, ਉਦੋਂ ਤੱਕ ਪਿੱਛੇ ਨਹੀਂ ਹਟਣਾ। ਅਸੀਂ ਤੁਹਾਡੇ ਨਾਲ ਆ, ਹਰ ਕਦਮ ਦੇ ਵਿੱਚ ਤੁਹਾਡੇ ਨਾਲ ਆ। ਤੁਹਾਡੇ ਤੋਂ ਪਹਿਲਾਂ ਅਸੀਂ ਤੁਹਾਡੇ ਤੇ ਕੀਤਾ ਹੋਇਆ ਵਾਰ ਆਪਣੇ ਸਿਰ ਤੇ ਝੱਲਾਂਗੇ। ਮੇਰੀਆਂ ਧੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਬੱਚਾ ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਤੁਹਾਡੇ ਵੱਡੇ ਤੁਹਾਡੇ ਨਾਲ ਖੜਿਆ ਨਾਲ। ਅਸੀਂ ਆਪਣੀਆਂ ਧੀਆਂ ਦੇ ਸਿਰਾਂ ਤੋਂ ਚੁੰਨੀਆਂ ਨਹੀਂ ਲਹਿਣ ਦੇਵਾਂਗੇ, ਇਹ ਨਹੀਂ ਲਹਿਣ ਦੇਵਾਂਗੇ। ਇੰਨੇ ਸ਼ਬਦਾਂ ਦੇ ਨਾਲ ਸ੍ਰੀ ਚਮਕੌਰ ਸਾਹਿਬ ਮੋਰਚਾ ਵੱਲੋਂ ਔਰ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਵੱਲੋਂ ਹਾਜ਼ਰੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਨੇਟ ਚੋਣਾਂ ਬਹਾਲ ਕਰੋ, ਸੈਨੇਟ ਚੋਣਾਂ ਬਹਾਲ ਕਰੋ, ਇਨਕਲਾਬ ਜ਼ਿੰਦਾਬਾਦ।
ਬਾਈ ਗੁਰਸ਼ੰਕਰ ਬਹੁਤ ਬਹੁਤ ਧੰਨਵਾਦ।
ਬੀਜੇਪੀ ਆਰਐਸਐਸ
ਇਸ ਤੋਂ ਬਾਅਦ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇੱਕ ਤਾਂ ਅਸੀਂ ਡੈਕੋਰਮ ਤੋਂ ਤੇ ਲਿਸਟ ਤੋਂ ਬਾਹਰ ਜਾ ਰਹੇ ਹਾਂ, ਪਰ ਸਾਡੇ ਬਹੁਤ ਹੀ ਸੀਨੀਅਰ ਮੈਮ ਇੱਥੇ ਜਿਹੜੇ ਤਿੰਨ ਚਾਰ ਵਾਰ ਸੈਨੇਟਰ ਰਹੇ ਨੇ ਔਰ ਬਹੁਤ ਟਾਈਮ ਤੋਂ ਇੱਥੇ ਵੇਟ ਕਰ ਰਹੇ, ਉਹਨਾਂ ਕੋਲ ਬੈਠਿਆ ਨਹੀਂ ਜਾਂਦਾ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਜਸਵੀਰ ਕੌਰ ਜੀ ਨੇ ਵੀ ਆਣ ਕੇ ਆਪਦੀ ਗੱਲ ਰੱਖਣ। ਲਗਾਤਾਰ 2000 ਤੋਂ ਪਹਿਲਾਂ ਇੱਥੇ ਸੈਨੇਟ ਮੈਂਬਰ ਰਹੇ ਨੇ। ਉਸ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਸੀਨੀਅਰ ਲੀਡਰ ਬੈਠੇ ਹੋਏ ਨੇ, ਨਾਗਰਾ ਸਾਹਿਬ ਬੈਠੇ ਹੋਏ ਨੇ, ਬਾਪੂ ਤਰਸੇਮ ਸਿੰਘ ਕੋਟਲਾ ਸਾਹਿਬ ਬੈਠੇ ਨੇ, ਕਿ ਸਾਰੇ ਤੁਹਾਨੂੰ ਸੁਣਨਾ ਚਾਹੁੰਦੇ ਆ। ਜਿੱਦਾਂ ਇਕੱਠ ਵੱਧਦਾ, ਉਸ ਤੋਂ ਬਾਅਦ ਅਸੀਂ ਕਰਾਵਾਂਗੇ ਤੁਹਾਡਾ।